ਕੋਈ ਨਹੀਂ ਰੋਟੀ ਪਾਣੀ।
ਸਿਰਫ ਇੱਕ ਦਿਨ ਸਾਡੇ ਉਹ ਮਹੱਲੇ ਦੇ ਕੇ ਗਏ ਅੰਕੁਰ ਨਰੂਲਾ ਪਾਸਟਰ ਜੀ ਦੇ ਚਰਚ ਦੇ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ, ਇਹ ਚੀਜ਼ ਦਾ ਨਾਂ ਲੈਣਾ ਚਰਚ ਵਾਲੇ।
ਬਾਬੇ, ਬਹੁਤ ਰਾਸ਼ਨ ਵੰਡ ਲਿਆ, ਬਹੁਤ ਰਾਸ਼ਨ ਅੰਨ੍ਹੇਵਾਹ ਪਿੰਡਾਂ ਦੇ ਵਿੱਚ ਵੰਡਤਾ। ਬੜਿਆਂ ਜਥੇਬੰਦੀਆਂ ਨੇ, ਬੜੀਆਂ ਸੰਸਥਾਵਾਂ ਨੇ ਰਾਸ਼ਨ ਵੰਡਤਾ ਪਿੰਡਾਂ ਦੇ ਵਿੱਚ। ਰਾਸ਼ਨ ਤੋਂ ਇਲਾਵਾ ਪਸ਼ੂਆਂ ਦਾ ਚਾਰਾ ਵੀ ਵੰਡਤਾ। ਅੰਕੁਰ ਨਰੂਲਾ ਮਿਨਿਸਟਰੀ ਨੇ ਰਾਸ਼ਨ ਦੇ ਢੇਰ ਲਾਤੇ। ਹਾਲੇ ਤੱਕ ਰਾਸ਼ਨ ਵੰਡੀ ਜਾਂਦੇ ਨੇ ਪਿੰਡਾਂ ਪਿੰਡਾਂ ਵਿੱਚ ਜਾ ਕੇ। ਹਾਲੇ ਤੱਕ ਜਿਹੜੀਆਂ ਉਹਨਾਂ ਦੀਆਂ ਟੀਮਾਂ ਮੀਟਿੰਗ ਖਤਮ ਕਰਦੀਆਂ ਨੇ ਥਰਸਡੇ ਦੀਆਂ, ਐਤਵਾਰ ਦੀਆਂ, ਤੇ ਚੱਲ ਜਾਂਦੀਆਂ ਨੇ ਉਹ ਰਾਸ਼ਨ ਵੰਡਣ। ਤੇ ਮੈਂ ਕਹਿੰਦਾ ਹੁਣ ਥੋੜ੍ਹਾ ਬਿਹਾਈਂਡ ਦਾ ਸੀਨ ਅਸੀਂ ਦੇਖ ਲਈਏ, ਉਹਦੇ ਬਾਰੇ ਗੱਲ ਕਰ ਲਈਏ, ਕਿਉਂਕਿ ਰਾਸ਼ਨ ਵੰਡਣ ਵਾਲੇ ਵੰਡੀ ਜਾਂਦੇ ਨੇ ਤੇ ਬਹੁਤ ਜ਼ਿਆਦਾ ਵੰਡਿਆ ਗਿਆ, ਬਹੁਤ ਜ਼ਿਆਦਾ ਵੰਡ ਦਿੱਤਾ। ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਤੇ ਉਸ ਵੀਡੀਓ ਦੇ ਤੁਹਾਨੂੰ ਦੋ ਪੱਖ ਦੱਸੂਗਾ। ਉਹ ਦੋਨੇ ਪੁਆਇੰਟ ਆਫ View ਅਸੀਂ ਰੱਖਣੇ। ਮੈਂ ਕੋਈ ਇੱਕ ਪੱਖ ਦੀ ਗੱਲ ਨਹੀਂ ਕਰੂੰਗਾ, ਨਾ ਮੈਂ ਕਿਸੇ ਫੇਵਰ ਦੀ ਗੱਲ ਕਰੂੰਗਾ, ਨਾ ਮੈਂ ਕਿਸੇ ਦੀ ਬੜਾਈ ਕਰੂੰਗਾ ਤੇ ਨਾ ਕਿਸੇ ਨੂੰ ਮੈਂ ਮਾੜਾ ਕਹੂੰਗਾ। ਬਟ ਉਸ ਵੀਡੀਓ 'ਚ ਮੈਂ ਦੋ ਪੱਖ ਰੱਖੂੰਗਾ ਐਂਡ ਦੋਨੋਂ ਪੁਆਇੰਟ ਆਫ View ਤੁਸੀਂ ਦੇਖਣੇ ਆ। ਉਹ ਵੀਡੀਓ ਦੇ ਵਿੱਚ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਕੁਝ ਸਾਡੇ, ਲਾਈਕ ਮੈਂ ਕਿਸੇ ਰਿਲੀਜੀਅਸ ਦਾ ਨਾਮ ਨਹੀਂ ਲਊਂਗਾ, ਬਟ ਉਹ ਸਾਡੀ ਜਥੇਬੰਦੀਆਂ ਦੇ ਵੱਲੋਂ, ਕੋਈ ਜਥੇਬੰਦੀ ਸੀਗੀ, ਉਹਨਾਂ ਦੇ ਵੱਲੋਂ ਉਹ ਰਾਸ਼ਨ ਵੰਡੇ ਗਏ ਸੀਗੇ। ਪਤਾ ਨਹੀਂ ਉਹਨਾਂ ਕੋਲ ਰਾਸ਼ਨ ਹੈ ਸੀਗਾ, ਨਹੀਂ ਸੀਗਾ, ਜਾਂ ਉਹ ਹੀ ਵੀਡੀਓ ਬਣਾਉਣ ਚੱਲ ਗਏ ਵਿਊ ਦੇ ਚੱਕਰ ਦੇ ਵਿੱਚ। ਤੇ ਉੱਥੇ ਗਏ ਕਿਤੇ ਕੋਈ ਰੋਡ ਸਾਈਡ, ਉਹ ਫੁੱਟਪਾਥ 'ਤੇ ਮੈਨੂੰ I think ਉਹ ਪਤਾ ਨਹੀਂ ਬੈਠੇ ਹੋਏ ਸੀਗੇ ਕੁਝ ਬੰਦੇ, ਝੌਂਪੜੀ ਬਣਾ ਕੇ ਉੱਥੇ ਟੈਂਟ ਜਿਹਾ ਲਾ ਕੇ। ਤੇ ਉਹ ਉਹਨਾਂ ਨੂੰ ਕਿਤੇ ਪੁੱਛਣ ਲੱਗ ਗਏ ਵੀਡੀਓ ਦੇ ਵਿੱਚ, ਕਹਿੰਦੇ ਤੁਹਾਨੂੰ ਰਾਸ਼ਨ ਮਿਲਿਆ? ਤੇ ਉਹ ਕਹਿੰਦੇ ਨਹੀਂ, ਸਾਡੇ ਤਾਂ ਕੰਨੀ ਤਾਂ ਸਾਡੇ ਤੱਕ ਇੱਥੇ ਕੋਈ ਪਹੁੰਚਿਆ ਨਹੀਂ ਹਾਲੇ। ਤੇ ਕਹਿੰਦੇ ਅੱਛਾ ਜੀ, ਕਹਿੰਦੇ ਹਾਲੇ ਤਾਂ ਕੁਛ ਨਹੀਂ ਆਇਆ। ਉਹ ਕਹਿੰਦੇ ਨਹੀਂ, ਸਾਡੇ ਤੋਂ ਕੋਈ ਨਹੀਂ ਆਇਆ ਹਾਲੇ। ਕਹਿੰਦੇ ਹਾਂ, ਬਸ ਇੱਕ ਆਇਆ ਸੀ, ਉਹ ਪਾਸਟਰ ਅੰਕੁਰ ਨਰੂਲਾ ਨੇ ਰਾਸ਼ਨ ਪਹੁੰਚਾਇਆ ਸੀ। ਉਸ ਤੋਂ ਬਾਅਦ ਕਹਿੰਦੇ ਸਾਡੇ ਕੋਲ ਕੋਈ ਨਹੀਂ ਆਇਆ ਸਾਡੇ ਕੰਨੀ। ਤੇ ਇੱਕ ਗੱਲ ਹੋਰ ਕੀ, ਜਿਹੜਾ ਪਾਸਟਰ ਅੰਕੁਰ ਨਰੂਲਾ ਸਾਹਿਬ ਨੇ ਰਾਸ਼ਨ ਦਿੱਤਾ ਹੈ, ਉਹ ਕੋਈ ਇੱਕ ਦਿਨ ਦਾ, 2 ਦਿਨ ਦਾ, ਹਫ਼ਤੇ ਦਾ ਰਾਸ਼ਨ ਨਹੀਂ ਹੈਗਾ, ਉਹ ਮਹੀਨੇ 2 ਮਹੀਨੇ ਦਾ ਰਾਸ਼ਨ ਆ, ਠੀਕ। ਸੋ ਉਹ ਹੈਗਾ ਸੁੱਕਾ ਰਾਸ਼ਨ, 2 ਮਹੀਨਿਆਂ ਮਹੀਨਿਆਂ ਦਾ ਰਾਸ਼ਨ ਹੁੰਦਾ ਹੈ ਉਹ ਪੂਰਾ ਪੈਕੇਟ ਪੂਰਾ। ਐਂਡ ਫਿਰ ਉਹ ਕਹਿੰਦਾ ਕਿ ਸਿਰਫ ਪਾਸਟਰ ਅੰਕੁਰ ਨਰੂਲਾ ਸਾਹਿਬ ਹੀ ਕਹਿੰਦੇ ਉਹ ਰਾਸ਼ਨ ਦੇ ਕੇ, ਉਸ ਤੋਂ ਬਾਅਦ ਸਾਡੇ ਕੰਨੀ ਕੋਈ ਨਹੀਂ ਆਇਆ ਕਹਿੰਦੇ। ਤੇ ਉਹ ਜਥੇਬੰਦੀ ਵਾਲੇ ਕਹਿੰਦੇ ਨਹੀਂ ਨਹੀਂ ਨਹੀਂ, ਨਾਮ ਨਹੀਂ ਲੈਣਾ ਤੁਸੀਂ, ਐਵੇਂ ਨਾਂ ਨਾ ਲਵੋ ਉਹਨਾਂ ਦਾ, ਕੋਈ ਨਹੀਂ, ਮਤਲਬ ਉਹਨਾਂ ਦਾ ਨਾਮ ਨਹੀਂ ਲੈਣਾ ਬਸ ਤੁਸੀਂ। ਦੇਖੋ ਮਾਨਸਿਕਤਾ ਦੇਖੋ ਲੋਕਾਂ ਦੀ, ਜਦੋਂ ਕਹਿ ਰਿਹਾ ਰਾਸ਼ਨ ਨਹੀਂ ਹੈ, ਕਹਿੰਦੇ ਅੱਛਾ ਨਹੀਂ ਆਇਆ, ਕਹਿੰਦੇ ਕੋਈ ਨਹੀਂ ਆਇਆ, ਮਤਲਬ ਉਹਨੂੰ ਪੁੱਛ ਰਹੇ ਨੇ, ਕਹਿੰਦੇ ਕੋਈ ਨਹੀਂ ਆਇਆ। ਤੇ ਜਦ ਉਹਨੇ ਨਾਂ ਹੀ ਲੈ ਲਿਆ ਕਿ ਬਈ ਹਾਂ ਪਾਸਟਰ ਨਰੂਲਾ ਦਾ ਰਾਸ਼ਨ ਦੇ ਕੇ ਗਏ ਸੀਗੇ, ਫਿਰ ਕਹਿੰਦੇ ਨਹੀਂ ਨਹੀਂ ਨਹੀਂ, ਉਹਨਾਂ ਦਾ ਨਾਮ ਨਹੀਂ ਲੈਣਾ, ਉਹ ਛੱਡ ਦਿਓ ਤੁਸੀਂ। ਮਤਲਬ ਐਡੀ ਕੁ ਅੱਗ ਲੱਗੀ ਪਈ ਲੋਕਾਂ ਨੂੰ ਕਿ ਐਡੇ ਕੁ ਮਚੇ ਪਏ ਨੇ ਕਿ ਯਾਰ ਲੋਕਾਂ ਨੂੰ ਐਂ ਲੱਗਦਾ ਕਿ ਯਾਰ ਹੈ ਨਾ, ਮਤਲਬ ਜਿੱਥੇ ਅਸੀਂ ਫੇਮ ਖੱਟਣਾ ਸੀਗਾ, ਜਿੱਥੇ ਅਸੀਂ ਵਾਹ ਵਾਹ ਲੈਣੀ ਸੀ, ਉੱਥੇ ਨਰੂਲਾ ਸਾਹਿਬ ਵਾਹ ਵਾਹ ਲਈ ਜਾਂਦੇ ਨੇ। ਕਿ ਮਤਲਬ ਜਿੱਥੇ ਲੋਕਾਂ ਨੇ ਸਾਡੀ ਬੜਾਈ ਕਰਨੀ ਸੀ, ਲੋਕਾਂ ਨੇ ਵੀ ਪਾਸਟਰ ਨਰੂਲਾ ਪਾਸਟਰ ਨਰੂਲਾ ਚੜ੍ਹਿਆ ਪਿਆ ਕਿ ਉਹੀ ਉਹੀ ਰਾਸ਼ਨ ਵੰਡੀ ਜਾਂਦੇ ਨੇ। ਤੇ ਬਈ ਵੰਡ ਰਹੇ ਨੇ, ਉਹ ਪਹਿਲਾਂ ਵੀ ਵੰਡਦੇ ਨੇ, ਹੜ੍ਹ ਆਏ ਨਹੀਂ ਆਏ, ਉਹਨਾਂ ਦਾ ਲੱਖਾਂ ਕਰੋੜਾਂ ਦਾ ਰਾਸ਼ਨ ਡੇਲੀ ਦਾ ਜਾਂਦਾ ਹੀ ਜਾਂਦਾ ਹਰ ਘਰ ਦੇ ਵਿੱਚ। ਪਤਾ ਨਹੀਂ ਕਿੰਨੇ ਘਰ ਆ ਜਿਹੜੇ ਪੰਜਾਬ ਦੇ, ਜਿਹੜੇ ਗਰੀਬ ਘਰ ਨੇ, ਜਿਨ੍ਹਾਂ ਦਾ ਰਾਸ਼ਨ ਚਰਚ ਵਿੱਚੋਂ ਲੱਗਾ ਹੋਇਆ ਡੇਲੀ ਦਾ, ਮਹੀਨੇ ਦਾ, ਤੇ ਉੱਥੋਂ ਉਹਨਾਂ ਨੂੰ ਰਾਸ਼ਨ ਜਾਂਦਾ ਹੀ ਜਾਂਦਾ ਮੰਥਲੀ। ਤੇ ਇਹ ਸੀਗਾ ਇੱਕ ਪੁਆਇੰਟ ਆਫ View ਕਿ ਲੋਕਾਂ ਨੂੰ ਉਸ ਨਾਮ ਤੋਂ ਇੰਨੀ ਹੋ ਗਈ ਕਿ ਲੋਕਾਂ ਨੂੰ ਇਹ ਸੀਗਾ ਕਿ ਜਿੱਥੇ ਅਸੀਂ ਵਾਹ ਵਾਹ ਲੈਣੀ ਸੀ ਇਸ ਹੜ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ, ਉੱਥੇ ਅੰਕੁਰ ਨਰੂਲਾ ਨੇ ਵਾਹ ਵਾਹੀ ਕਿਉਂ ਲਈ, ਉਹਨੇ ਐਡਾ ਰਾਸ਼ਨ ਕਿਉਂ ਵੰਡ ਦਿੱਤਾ? ਲੋਕਾਂ ਨੂੰ ਇਸ ਗੱਲ ਦੀ ਮਿਰਚ ਲੱਗੀ ਪਈ ਆ, ਲੋਕਾਂ ਨੂੰ ਇਸ ਗੱਲ ਦੀ ਐਡੀ ਕੁ ਤਕਲੀਫ ਹੋਈ ਪਈ ਆ। ਸੋ ਦੂਜਾ ਪੁਆਇੰਟ ਆਫ ਵਿਊ ਮੈਂ ਤੁਹਾਡੇ ਮੂਹਰੇ ਇਹ ਰੱਖੂੰਗਾ ਕਿ ਜਦੋਂ ਉਹਨਾਂ ਨੇ ਉਹਨੂੰ, ਉਹ ਬੰਦੇ ਕੋਲ ਰਾਸ਼ਨ ਸੀਗਾ ਆਲਰੇਡੀ, ਸੁੱਕਾ ਰਾਸ਼ਨ ਸੀਗਾ ਜਿਹੜਾ ਮਤਲਬ ਬਣਾਉਣ ਵਾਲਾ ਸੀਗਾ, ਲਾਈਕ ਜਿਹੜਾ ਰਾਸ਼ਨ ਹੁੰਦਾ ਹੈ ਮੰਥਲੀ ਇਹਦਾ ਪੈਕੇਟ ਸੀਗਾ, ਉਹ ਸੀਗਾ ਜਿਹੜਾ ਚਰਚ ਵੱਲੋਂ ਉਹਨੂੰ, ਅੰਕੁਰ ਨਰੂਲਾ ਮਿਨਿਸਟਰੀ ਦੇ ਵੱਲੋਂ ਉਹਨੂੰ ਦਿੱਤਾ ਗਿਆ ਸੀਗਾ, ਅਤੇ ਆਲਰੇਡੀ ਉਹਨੇ ਸਟੋਰ ਕੀਤਾ ਹੋਇਆ ਸੀਗਾ, ਲਿਆ ਹੋਇਆ ਸੀਗਾ। ਬਟ ਉਹ ਜਿਹੜੇ ਬੰਦੇ ਵੰਡਣ ਆਏ ਸੀਗੇ ਉਹਨੂੰ, ਜਿਹੜੇ ਸਵਾਲ ਜਵਾਬ ਕਰ ਰਹੇ ਸੀ, ਉਹ ਮਤਲਬ ਇੱਕ ਦਿਨ ਦੀ ਰੋਟੀ ਲੈ ਕੇ ਆਏ ਸੀ ਉਹਦੇ ਕੋਲ। ਐਂਡ ਉਹ ਬਾਹਰ ਉਹਦੇ ਕੋਲ ਰੋਟੀ ਲੈਣ ਜਾਂਦਾ ਅਤੇ ਉਹ ਕਹਿੰਦੇ ਤੇਰੇ ਤੋਂ ਤਾਂ ਪਹਿਲਾਂ ਰਾਸ਼ਨ ਪਿਆ ਹੋਇਆ, ਤੂੰ ਕਿਉਂ ਲੈਣ ਆਇਆ, ਤੂੰ ਇੱਦਾਂ ਹੈ, ਤੂੰ ਉੱਦਾਂ ਹੈ। ਸੋ ਉਹਦੇ ਕੋਲ ਰਾਸ਼ਨ ਹੈਗਾ ਸੀਗਾ ਆਲਰੇਡੀ, ਬਟ ਉਹ ਬਣਾਉਣ ਵਾਲਾ ਜਿਹੜਾ ਸੁੱਕਾ ਰਾਸ਼ਨ ਸੀਗਾ ਉਹ ਸੀਗਾ। ਬਟ ਇਹਦੇ 'ਚ ਦੂਸਰਾ ਪੁਆਇੰਟ ਆਫ ਵਿਊ ਮੈਂ ਇਹ ਦੱਸਿਆ ਤੁਹਾਨੂੰ ਕਿ ਅੰਕੁਰ ਨਰੂਲਾ ਮਿਨਿਸਟਰੀ ਨੇ ਰਾਸ਼ਨ ਵੰਡਿਆ, ਮੈਨੂੰ ਇੱਕ ਵੀ ਐਂ ਦੀ ਵੀਡੀਓ ਦਿਖਾ ਦਿਓ ਜਿੱਥੇ ਉਹਨਾਂ ਨੇ ਇਹ ਪੁੱਛਿਆ ਹੋਏਗਾ ਕਿ ਬਈ ਤੇਰੇ ਘਰੇ ਤਾਂ ਰਾਸ਼ਨ ਪਹਿਲਾਂ ਹੀ ਪਿਆ ਹੋਇਆ, ਤੂੰ ਤਾਂ ਫਲਾਣੀ ਜਥੇਬੰਦੀਆਂ ਤੋਂ ਰਾਸ਼ਨ ਲੈ ਕੇ ਪਹਿਲਾਂ ਹੀ ਆਇਆ ਹੋਇਆ, ਤੂੰ ਸਾਡੇ ਤੋਂ ਰਾਸ਼ਨ ਕਾਹਤੋਂ ਲਈ ਜਾਂਦਾ? ਸੋ ਇੱਦਾਂ ਦੀ ਕੋਈ ਵੀਡੀਓ ਨਹੀਂ ਆਈ ਮੇਰੇ ਮੂਹਰੇ, ਜੇ ਆਈ ਆ ਤਾਂ ਮੈਨੂੰ ਜ਼ਰੂਰ ਦੱਸਿਓ, ਠੀਕ ਹੈ। ਸੋ ਮੈਂ ਕਹਿੰਦਾ ਕਿ ਜਿਹਨੇ ਸੇਵਾ ਦਾ ਸੋਚ ਹੀ ਲਿਆ ਕਿ ਮੈਂ ਸੇਵਾ ਹੀ ਕਰਨੀ ਹੈ, ਮੈਂ ਸੇਵਾ ਭਾਵਨਾ ਨਾਲ ਜਾ ਕੇ ਰਾਸ਼ਨ ਹੀ ਵੰਡਣਾ, ਫਿਰ ਉਹਨੂੰ ਫਰਕ ਨਹੀਂ ਪੈਂਦਾ ਕਿ ਤੁਸੀਂ ਭਾਵੇਂ 10 ਜਣਿਆਂ ਤੋਂ ਰਾਸ਼ਨ ਇਕੱਠਾ ਕੀਤਾ ਹੋਵੇ ਪਹਿਲਾਂ, ਠੀਕ। ਫਿਰ ਤੁਸੀਂ ਸੇਵਾ ਕਰਨੀ ਹੈ, ਤੁਹਾਨੂੰ ਨਹੀਂ ਪਤਾ ਅਗਲਾ ਤੁਹਾਡੀ ਸੇਵਾ ਦਾ ਨਜਾਇਜ਼ ਫਾਇਦਾ ਚੁੱਕ ਰਿਹਾ, ਉਹ ਰੱਬ ਨੇ ਦੇਖਣਾ ਵੀ ਤੁਹਾਡਾ। ਬਟ ਜਿਹਨੇ ਉੱਥੇ ਜਾਣੀਆਂ, ਜਾ ਕੇ ਫੋਟੋਆਂ ਖਿਚਾਉਣੀਆਂ, ਫਿਰ ਜਿਹਨੇ ਤਾਂ ਜਾ ਕੇ ਉੱਥੇ ਪਬਲਿਸਿਟੀ ਲੈਣੀ, ਫੋਟੋਆਂ ਖਿਚਾਉਣੀਆਂ, ਉਹਨੂੰ ਇਸ ਚੀਜ਼ ਦਾ ਫਰਕ ਜ਼ਰੂਰ ਪੈਂਦਾ ਬਈ ਕਿ ਯਾਰ ਇਹਨੇ ਰਾਸ਼ਨ ਇਕੱਠਾ ਕਰ ਲਿਆ। ਉਹਨੇ ਜਾ ਕੇ ਉੱਥੇ ਸਟੰਟਬਾਜ਼ੀ ਕਰਨੀ ਹੈ ਕਿ ਤੁਸੀਂ ਇੱਥੇ ਰਾਸ਼ਨ ਇਕੱਠਾ, ਮਤਲਬ ਯਾਰ ਤੁਸੀਂ ਉੱਥੇ ਲੋਕਾਂ ਨੂੰ ਹਰਟ ਕਰਨ ਜਾ ਰਹੇ ਹੋ ਯਾਰ, ਡੀਫੇਮ ਕਰਨ ਜਾ ਰਹੇ ਹੋ, ਤੁਸੀਂ ਲੋਕਾਂ ਨੂੰ ਉੱਥੇ ਮਤਲਬ ਸੁਣਾਉਣ ਜਾ ਰਹੇ ਹੋ ਯਾਰ। ਇੱਦੋਂ ਚੰਗਾ ਕਿ ਤੁਸੀਂ ਘਰੇ ਬਹਿ ਜਾਓ, ਠੀਕ ਹੈ। ਤੁਸੀਂ ਇਹ ਉੱਥੇ ਲੋਕਾਂ ਨੂੰ ਜਾ ਕੇ ਉੱਥੇ ਲੜ ਰਹੇ ਹੋ ਲੋਕਾਂ ਨਾਲ ਕਿ ਤੁਸੀਂ ਇਕੱਠਾ ਇੱਕ ਵਾਰੀ ਲੈ ਲਿਆ, ਦੂਜੀ ਵਾਰੀ ਕਿਉਂ ਲੈ ਰਹੇ ਹੋ ਯਾਰ? ਇੱਕ ਤੁਹਾਨੂੰ ਲੱਗਦਾ ਕਿ ਜਿਹੜੇ ਪਾਣੀਆਂ 'ਚ ਲੋਕ ਬੈਠੇ ਹੋਏ ਨੇ, ਉਹ ਇੱਕ ਦਿਨ ਦੀ ਰੋਟੀ ਖਾ ਕੇ ਉਹਨਾਂ ਦਾ ਗੁਜ਼ਾਰਾ ਹੋ ਜਾਊਗਾ? ਉਹਨਾਂ ਲੋਕਾਂ ਨੂੰ ਨਹੀਂ ਪਤਾ ਕਿ ਕੱਲ੍ਹ ਤੁਸੀਂ ਰਾਸ਼ਨ ਲੈ ਕੇ ਆਉਣਾ ਕਿ ਨਹੀਂ ਆਉਣਾ। ਪਾਣੀ ਕੱਲ੍ਹ ਵੀ ਰਹਿਣਾ, ਪਾਣੀ ਪਰਸੋਂ ਵੀ ਰਹਿਣਾ, ਬਟ ਉਹਨਾਂ ਨੂੰ ਨਹੀਂ ਪਤਾ ਕੱਲ੍ਹ ਕਿਸੇ ਨੇ ਆਉਣਾ ਕਿ ਪਰਸੋਂ ਨਹੀਂ ਆਉਣਾ। ਹੋ ਸਕਦਾ ਉਹ ਤਾਂ ਕਰਕੇ ਸਟੋਰ ਕਰਦੇ ਹੋਣ। ਸੋ ਇੰਨਾ ਪਬਲਿਸਿਟੀ ਵਾਲਿਆਂ ਤੋਂ, ਸਟੰਟਬਾਜ਼ੀ ਵਾਲਿਆਂ ਤੋਂ, ਜਿਹੜੇ ਫੋਟੋਆਂ ਖਿਚਾਉਣ ਜਾਂਦੇ, ਇਹਨਾਂ ਤੋਂ ਸੁਚੇਤ ਰਿਹਾ ਕਰੋ ਯਾਰ।